ਇਹ ਆ ਦੇਖੋ।
ਇੱਕ ਮਿੰਟ, ਬੱਕਰਾ ਇੱਧਰ ਕੱਢ ਦੇ ਓਏ।
ਵਿੱਚ ਹੀ ਜਾਣ ਦੇ ਯਾਰ ਚਾਚਾ।
ਬੱਕਰਾ ਵੀ ਜਾਣ ਦੇ।
ਚੱਲ ਰਹਿਣ ਦੇ, ਨੌ ਹੀ ਜਾਣ ਦੇ, ਬੰਦ ਇੱਥੇ ਹੀ।
ਦੋ ਨੇ ਕਿ ਤਿੰਨ?
ਪਿੱਛੇ ਬੱਕਰਾ।
ਬੰਦ ਦੇ ਬੱਕਰਾ ਵੀ।
ਬੰਦ ਜਾਣ ਦੇ ਵਿੱਚ ਹੀ।
1 2 3 4 5 6 7 8 9।
ਇੱਕ ਬੱਕਰਾ ਉਹ ਵੀ।
ਫਿਰ ਬੱਕਰਾ ਆ ਵੀ ਪਾਓ।
ਲਿਆ ਲਿਆ ਲਿਆ, ਇਹ ਵੀ ਲਿਆ ਲਿਆ ਲਿਆ।
ਪੈ ਗਿਆ, ਪੈ ਗਿਆ, ਪੈ ਗਿਆ ਇਹ ਵੀ।
ਪਾ ਵਿੱਚ ਪਾ।
ਭੈਣ ਦੇ ਤਾਂ ਬਣਾ ਲਿਆ ਲਿਆ।
ਸ਼ਿੰਗਾਰ ਵਿੱਚੇ ਕਰ ਦਨੇ ਆ। ਉਹਦਾ ਕਹਿੰਦਾ ਪਾ ਦੋ ਸ਼ਿੰਗਾਰ ਤਾਂ ਕਹਿੰਦਾ।
ਆ ਲੈ ਫੜ ਬਈ, ਇਹਨੂੰ ਵੀ ਬੰਨ।
ਉਰੇ ਬੰਨਤਾ ਬਸ ਬਾਬੇ।
ਆ ਜਾ, ਕੱਲਾ ਖੜਾ ਮੀਮਾ ਚ ਖੜਾ ਕੇ।
ਬਸ ਉਰੇ ਕਰ, ਇੱਥੇ ਕਰ।
ਹੁਣ ਸਹੀ ਬਣਾ ਤੇ।
ਬਾਬਾ ਬੜੀ ਮਾੜਾ ਕਰ।
10 ਹੋ ਗਏ ਜੀ।
ਲਿਆ ਵੀ ਲਿਆ, ਕੀ ਆ
10 ਹੋ ਗਏ ਬਾਈ, 10।
ਉਹ ਰਹਿ ਕਰ ਲਾਂਦੋ ਜੀ।
ਉਹ ਬੂਟੇ
ਉਹ ਰਹਿ ਕਰਨ ਚਲੇ ਗਏ।
ਕੋਈ ਨਾ, ਕੋਈ ਨਾ। ਇਹ ਵੀ ਤੇਰੇ ਆ, ਬਾਅਦ ਚ ਕਰਾਂਗੇ, ਇਹ ਬਾਅਦ ਚ ਕਰਾਂਗੇ।
ਰੁਕ ਜਾ, ਰੁਕ ਜਾ, ਰੁਕ ਜਾ, ਕਰਾਂ ਸਾਰੇ ਦਾ ਹੀ ਹੋ ਜਾਣਾ।
2 ਮਿੰਟ ਰੁਕ ਜਾ। ਓਏ ਬਾਈ ਉਰੇ ਤਾਂ ਆ ਜਾਓ।
ਉਹ ਆਂਦੀ ਆਂਟੀ ਪੰਚਾਇਤ ਪਾ ਕੇ ਪੈ ਗਈ ਬੰਦੇ।
ਲੈ ਮੈਂ ਬਾਬਾ ਉਹੀ ਖੜੇ ਆ।
ਓਏ ਆ ਜਾ, ਅਸੀਂ ਜ਼ੋਰ ਲਾਈ ਜਾਂਦੇ ਆ, ਤੈਨੂੰ ਹੀ ਦਵਾਉਣ ਲੱਗੇ ਆ।
ਓਏ ਸ਼ਿੰਗਾਰ ਉਰੇ ਆ ਜਾ ਯਾਰ। ਬਾਈ ਬੂਟੇ ਦੱਸ ਕੀ ਮੰਗਦਾ? ਦਸੇ ਨਾ ਗਾ।
ਬੋਲ ਦਸਾਂ ਨਗਾ ਦਾ।
ਬਾਬਾ 13-13 ਹਜ਼ਾਰ ਰੁਪਏ ਲੈਣਾ ਇਹਨਾਂ ਦਾ।
13 ਹੀ 13 ਤੋਲਣੀ ਆ। ਹਾਂ ਸ਼ਿਕਾਰ, ਆ ਜਾ ਹੁਣ।
ਆ ਜਾ ਸ਼ਿੰਗਾਰ।
ਹੁਣ ਤੁਸੀਂ ਤਾਂ ਪਾਇਆ ਇੱਧਰ ਪੱਕੀ ਗੱਲ ਹੋ ਗਈ।
ਨਹੀਂ
ਇੱਕ ਤਾਂ ਉਹਨਾਂ ਨੂੰ
ਮੈਂ ਕਿਹਾ ਯਾਰ ਦੱਸ ਦੇਣ ਦੇ ਉਹਨਾਂ ਨੂੰ ਪਹਿਲਾਂ।
ਜੇ ਨਹੀਂ, ਉਹਨਾਂ ਨੇ ਨਹੀਂ ਪੁੱਛਿਆ, ਤੇਰੇ ਲਈ ਪੁੱਛ ਰਹੇ ਆ। ਸੌਦਾ ਤਾਂ ਤੇਰਾ, ਲਿਆਕੀ ਦਾ ਤਾਂ ਕਹਿੰਦਾ ਜੇਬ ਚ ਪਾ ਲਾ।
ਓ ਤੇਰੇ ਨਾਲ ਹੈ ਸੌਦਾ ਸੌ ਤੇਰੇ ਨਾਲ।
ਕਹਿੰਦਾ ਦੇ ਦੇ ਸਾਈ ਦੇ ਚ ਬਾਬਾ ਕਹਿੰਦਾ ਸੇਬ ਚ ਵਾਲਾ ਪਹਿਲਾਂ ਪਾਈ ਨਹੀਂ ਹੋਈ।
ਓਏ ਸ਼ਿੰਗਾਰ ਆ, ਗੱਲ ਤੇਰੇ ਨਾਲ ਹੈ ਬਾਈ, ਤੈਨੂੰ ਦਵਾਵਾਂਗੇ।
ਪਾਈ ਹੈ ਆਹੀ ਤਾਂ ਗੱਲ ਹੈ ਨਾ ਫਿਰ।
ਫਿਰ ਹੁਣ ਤੂੰ ਪਿੱਛੇ ਹਟ ਗਿਆ ਹੈ।
ਆ ਪਿੱਛੇ ਰਹਿਣ ਦੇ।
ਚੱਲ ਲਿਆਕੀ ਲਿਆ ਬਾਈ, ਲਿਆ ਲਿਆਕੀ, ਬੋਲ ਬਾਈ ਲਿਆਕੀ, ਬੋਲ ਕਰਾ।
ਲੈ ਕੀ ਸਾਈ ਦੇ ਓਏ। ਹਾਂ 13 13,000 ਮੰਗਿਆ ਬੂਟੇ ਨੇ।
ਬੋਲ ਬੋਲ। 6-6000 ਨੂੰ ਦੇ।
ਨਹੀਂ ਵੀਰੇ, ਨਹੀਂ।
ਹਾਂਜੀ ਬੂਟਾ ਸਿੰਘ, ਮੈਦਾਨ ਚ ਆ, ਦੂਰ ਨਹੀਂ ਖੜਨਾ, ਵੀਡੀਓ ਬਣਦੀ ਆ, ਪਤਾ ਲੱਗੇ।
ਆ ਗਿਆ, ਲੈ ਆ ਗਿਆ, ਆ ਗਿਆ, ਬੋਲੋ।
6.5 6 ਨੂੰ ਦੇ, ਬੋਲ।
ਨਹੀਂ ਬਾਬਾ, ਨਹੀਂ।
ਹੈਂ, ਬੋਲ ਫਿਰ ਕਿੰਨੇ ਨੂੰ ਦੇਣੀਆਂ ਨੇ, ਦੱਸ।
ਘੱਟ ਕਰ ਲਾ ਬਸ 5-400।
ਸਹੀ ਲਾਈਨ ਤੇ ਆ ਜਾ।
ਟਿਕਾਣੇ ਤੇ ਆ ਰਿਹਾ, 10,000 ਤੋਂ ਅੰਦਰ ਆ ਕੇ ਗੱਲ ਕਰ ਵੀ ਕਿੰਨੇ ਨੂੰ ਵੇਚਣੀਆਂ।
ਨਹੀਂ ਬਾਬਾ ਯਾਰ, ਪੱਠਾਂ ਕਿੱਡੀਆਂ ਕਿੱਡੀਆਂ ਨੇ, 10 ਤੋਂ ਅੰਦਰ ਕਿਵੇਂ? ਖੀਰੀਆਂ ਪੱਠਾਂ ਨੇ, ਦੇਖ ਤਾਂ ਜੀ ਕੋਈ ਮਾੜੀ ਜਾਂਦਾ।
ਦਿੰਦੀਆਂ ਹੀ ਆ, ਸਾਰੀਆਂ ਹੀ ਦਿਖਦੀਆਂ ਨੇ ਆਪਾਂ ਨੂੰ। ਥੜਾ ਵਿਕ ਰਿਹਾ ਥੜਾ।
ਸਿਉਣਾ ਪਿੱਤਲ ਸਾਰਾ ਕੁਝ ਇਕੱਠਾ ਹੀ ਹੈ।
ਪਿੱਤਲ ਕਿਹੜਾ
ਸਿਉਣਾ ਪਿੱਤਲ ਵਿੱਚ ਹੀ ਆ ਗਿਆ।
ਯਾਰ?
ਮਾੜੀ ਤਕੜੀ ਇੱਕੋ ਹੀ ਦੱਸ ਦੇ ਵੀ ਏਦੂ ਰਾਜੂ ਘੱਟ ਨਹੀਂ ਦੇਣੀ ਅਸੀਂ।
ਫਿਰ ਉਹ ਵੀ ਵਿੱਚ ਹੀ ਪਾ।
ਉਹ ਨਹੀਂ ਪੈਂਦੀ, ਉਹ ਨਰਮ ਹੈ।
ਨਾਲੇ ਪਿੱਤਲ ਦੱਸਦਾ।
ਉਹ ਖੜ ਜਾ ਯਾਰ, ਖੜ ਜਾ ਇੱਕ ਮਿੰਟ ਖੜ ਜੀ ਰਾਜੂ।
10 10 ਕੱਢ ਲਈਆਂ।
ਦੱਸ ਕਿੰਨੇ ਉੱਕੇ ਮੁੱਕੇ ਦੱਸ ਕਿੰਨੇ
ਚੱਲ
ਕਿਵੇਂ?
ਉੱਕੇ ਮੁੱਕੇ ਦਾ। ਇੱਕ ਮਿੰਟ ਖੜ ਜੀ, ਦੱਸ ਕਿੰਨੇ ਮੰਗਦਾ ਉੱਕੇ ਮੁੱਕੇ ਸਾਰੇ ਸਾਰੇ ਦਾ।
ਸਾਰੇ ਹੀ ਪਾ। ਤੂੰ ਘੱਟ ਦੇ ਦੇ ਹਜ਼ਾਰ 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 ਹਜ਼ਾਰ।
ਪਿੱਛੇ ਬੱਕਰੀ ਆ ਬੱਕਰੀ ਵੀ ਬਾਤ
ਦੜੇ ਦਾ ਮੰਗ ਹੁਣ, ਨਾਗ ਦਾ ਨਾ ਮੰਗ।
ਆਏ ਨਾ ਨਾ ਹੁਣ ਆਹ ਦੇਖ ਆ ਵੀ ਵਿੱਚ ਜਾਂਦਾ, ਇਹਨੂੰ ਵੀ ਦੇਖ, ਇਹਨੂੰ ਵੀ
ਹੁਣ ਨਾਗ ਦਾ ਨਾ ਮੰਗ, ਦੜੇ ਦਾ ਮੰਗ।
ਬੂਟੇ ਚੱਲ ਕਰ ਕੁਛ ਨਹੀਂ ਹੁੰਦਾ।
ਵਿੱਚ ਦੇਖ, ਇਹਨੂੰ ਨਾ ਕੱਲੀ ਨੂੰ ਦੇਖ, ਇੱਕ ਬਣਾਉਣਾ ਬੜਾ, ਇਹਨੂੰ ਵੀ ਦੇਖ। ਹੁਣ ਐ ਦੱਸ ਵੀ 2 ਲੱਖ ਮੰਗਦਾ, ਲੱਖ ਮੰਗਦਾ, 1.5 ਲੱਖ ਮੰਗਦਾ।
ਪੱਠਾਂ ਦਾ ਦੇਖ ਲਾ।
ਚੁੱਪ ਰਹਿ, ਇੱਕੋ ਹੀ ਦੱਸ ਦੇ ਬਸ ਕਿੱਥੇ ਕਰਨੀ ਹੈ।
ਹਾਂ, ਉਹ ਗੱਲ ਸਾਡੇ ਹੁਣ ਨਗਾਂ ਦੇ ਕੰਮ ਤਾਂ ਖਤਮ ਹੋ ਗਿਆ।
ਹੁਣ ਤੂੰ ਦੱਸ, ਲੱਖ ਰੁਪਈਆ ਲੈਣਾ ਕਿ
ਹਾਂ
ਗੱਡੀ ਦਾ ਸੌਦਾ ਕਰ ਜਿਹਨੂੰ ਲੈਣੀ ਆ।
1.25 ਲੱਖ ਲੈਣਾ ਕਿ 1.5 ਲੈਣਾ ਕਿ ਦੋ ਲੈਣੇ ਆ, ਤਿੰਨ ਲੈਣੇ ਆ, ਦੱਸ।
ਚਾਹੇ ਹੁਣ 10 ਲੱਖ ਮੰਗ ਲਾ।
13 ਨੇ ਤੇਰੇ ਛੋਟੇ ਬੜੇ
ਹੁਣ ਛੱਡ ਤੂੰ, ਇਹ 13 ਨਹੀਂ, ਵੱਧ ਨੇ।
13 ਹੁਣ ਤਾਂ ਵੱਧ ਨੇ।
ਹੁਣ 13 ਹੋ ਗਏ।
ਇਹਦੇ ਸੁਣ
13 ਹੋ ਗਏ ਜੀ ਹੁਣ।
13।
13 ਨੇ ਬਾਬਾ।
13 13 ਲਗਾ ਦੇ, ਟੋਟਲ ਰੁਪਈਏ ਦੱਸ ਕਿੰਨੇ ਲੈਣੇ ਆ। ਹੁਣ ਨਗਦੇ ਨਾ ਮੰਗੀ।
ਐਸਾ ਪਾਇਆ ਨਹੀਂ ਉਹਦਾ ਮੁੰਡੇ ਨਾਲ ਰਾਇ ਕਰ।
ਨਹੀਂ, ਹਿਸਾਬ ਹੁਣ ਜਾਣ ਨਹੀਂ ਦੇਣਾ, ਅਸੀਂ ਖਾੜੇ ਚੋਂ ਨਹੀਂ ਨਿਕਲ ਦੇਣਾ।
ਖੜ ਜਾ, ਵਿੱਚ ਹੀ ਬੱਕਰੀ ਨਾ, ਵਿੱਚ ਹੀ ਬੱਕਰੀ।
ਜਿਹੜਾ ਲਕੀਰ ਟੱਪ ਗਿਆ ਹਾਰਿਆ ਮੰਨਿਆ ਜਾਊ। ਸਾਰਾ ਕੁਛ ਹੀ ਹੁਣ 13 ਨਗਾ 'ਚ ਬੱਕਰੀ ਆਉਣੀ ਆ।
ਲਿਆ ਕੀ ਸਾਈ ਦਾ ਫੜਾ ਦੇ ਹੁਣ।
ਪੱਠਾਂ ਦੀ ਗੱਲ ਕਰੀ ਆ ਬਾਬਾ ਯਾਰ,
ਹਾਂ ਹਾਂ,
ਇਹ ਤਾਂ ਹੁਣ ਤੂੰ ਧੱਕਾ ਕਰਦਾ। ਹੁਣ ਫਿਰ ਇਹ ਹੁੰਦਾ ਕਹਿੰਦਾ ਤੂੰ ਤਾਂ ਪਹਿਲੇ ਕਿਹਾ ਵੀ ਆ ਸਾਰੇ ਵਿੱਚ ਕਰ ਲਓ, ਆਪਾਂ ਕਰ ਲਏ।
ਗੱਲ ਤਾਂ ਯਾਰ ਪੱਠਾਂ ਦੀ ਕਰੀ ਆ।
ਲੈ ਉਹ ਵਿੱਚ ਪਾਉਣਾ।
ਕਿਉਂ ਵੀ ਪੱਠਾਂ ਦੀ ਨਹੀਂ ਹੋਈ?
ਪੱਠਾਂ ਦੀ ਪੱਠਾਂ ਸਭ ਦੀ ਕੋਈ ਨੀ।
ਫੇਰ ਉਹ ਬੱਕਰੀ ਕਿਵੇਂ ਹੋ ਜੂ?
ਚੱਲ ਤੂੰ ਬੱਕਰੀ ਰੱਖ ਲੈ ਆਪਦੀ, ਇਹਦੀ ਦੁਬਾਰੇ ਕਰ ਲੈ।
ਚੱਲ 12 ਦੇ ਬੋਲ ਦੇ।
ਹਾਂ, ਦੁਬਾਰੇ ਕਰ ਲੈ।
ਉਹ 12 ਆ ਗਏ, ਚੱਲ ਬੱਕਰੀ ਪਰੇ ਕਰ, 12 ਨਗਾ ਦੇ ਬੋਲ।
12, ਉਹ ਯਾਰ 12 ਦਾ ਨਹੀਂ
ਪਰ ਇਹੀ ਹੈ ਤਾਂ।
ਕਰ ਇਹਨਾਂ ਦਾ ਕਰਨਾ ਯਾਰ, ਉਹ ਛੱਡ ਦੇ।
ਹਾਂ ਹਾਂ, ਕੋਈ ਨੀ, ਉਹ ਤਾਂ ਛੱਡਤੀ 12 ਦੀ।
ਆ, ਵੱਡੀਆਂ ਦਾ ਕਰੋ ਯਾਰ।
ਚੱਲ ਤੂੰ 12 ਦੀ ਕਰ ਬਾਬਾ।
ਅਸੀਂ ਤਾਂ ਬੋਲ ਰਹੇ ਆ 10 ਦਸਾਂ ਦਾ ਦੱਸ ਦੇ ਚੱਲ।
ਆ ਦਸੇ ਦੇ ਗੱਲ ਕਰ।
ਬਾਬਾ ਤੂੰ ਦੱਸ ਦੇ ਹੁਣ ਸਹੀ।
ਆ ਤਿੰਨ ਛੱਡ ਯਾਰ, ਤੂੰ ਦੱਸ ਬਾਕੀ ਹੁਣ ਦੱਸ ਦੇ,
ਇਹਨਾਂ ਨੂੰ ਬਾਹਰ ਕੱਢ। ਮੈਨੂੰ ਪਤਾ ਨਹੀਂ ਤੁਹਾਡੇ ਨਹੀਂ ਫਿੱਟ ਹੋ।
ਦਸਾਂ ਦੀ ਬਾਤ ਬੂਟੇ ਮੜਾਕਾ ਉਹਨਾਂ ਨੂੰ ਵੇਚ ਦਾਂਗੇ ਆਪਾਂ।
ਕਹਿੰਦਾ 1000 ਦਾ ਹਾਰ ਬਸ।
ਚੱਲ ਦਸ਼ਾਂ ਦਾ ਕਰ।
ਲਾ ਬਾਬਾ ਪੱਕਾ ਜਿਹਾ ਮੁੱਲ।
ਬੋਲੋ ਬੋਲੋ ਬੋਲ ਬੋਲ ਜਾਂ ਟਿਕਾਣੇ ਤੇ ਦੱਸ।
ਮੈਂ ਬਾਬਾ ਦੱਸਦਾ, ਤੂੰ ਵੀ ਦੱਸ ਦੇ।
ਨਹੀਂ, ਤੂੰ ਹਜੇ ਦੱਸਿਆ ਨਹੀਂਗਾ ਟਿਕਾਣੇ ਤੇ।
ਟਿਕਾਣਾ ਕਿਵੇਂ ਕਰਨਾ?
ਇੱਥੇ ਮੈਂ ਖੜਾ, ਸਾਰੇ ਖੜੇ ਨੇ ਆ ਜਿੰਨੇ ਆ ਸਾਰੇ, ਕੋਈ ਖਰੀਦਦਾ ਕੋਈ ਵੇਚਦਾ।
ਮੋਰਨੀਆਂ ਵਰਗੀਆਂ ਪੱਠਾਂ ਨੇ, ਉਹ ਖੀਰੀਆਂ ਪੱਠਾਂ ਦਿਖਾ ਦੇ ਵੀ ਬੱਦਲ ਪਿਆ ਹੋਇਆ ਨਹੀਂ ਨਾ ਇਹਨਾਂ ਤੇ।
ਸਾਈ ਦੇ ਹੋਰ ਮਕਾਵਾ
ਖੜ ਜਾ ਇੱਕ ਮਿੰਟ, ਖੜ ਜਾ।
ਨਾ ਬਦਾਮ ਨੇ, ਬਦਾਮ ਭੈਣ ਚੋਦ ਨੇ।
ਬਾਈ 20 ਚਾਹੇ ਦੋ ਬਾਲਟੀਆਂ ਪਾਣੀ ਦੀਆਂ ਪਾ ਦੇ, ਕੋਈ ਨਹੀਂ, ਆਪਾਂ ਨੂੰ ਕੋਈ ਨਹੀਂ ਕੁਛ ਨਹੀਂ ਹੁੰਦਾ। ਬੱਦਲ ਪਏ ਬਿਨਾਂ ਤਾਂ ਗੁਜ਼ਾਰਾ ਨਹੀਂ ਬੱਕਰੀ ਵਾਲੇ ਦਾ।
ਬਦਾਮਾਂ ਨੂੰ ਰਗੜਾ ਪਿਆ ਹੋਇਆ। ਨਹੀਂ ਬਾਬਾ, ਬਦਾਮ ਨੇ, ਬਦਾਮਾਂ ਨੂੰ ਰਗੜਾ ਪਿਆ ਹੋਇਆ ਥੋੜਾ ਜਿਹਾ।
ਬਾਈ ਜੀ, ਬੱਦਲ ਪਏ ਬਿਨਾਂ ਬੱਕਰੀ ਵਾਲੇ ਦਾ ਗੁਜ਼ਾਰਾ ਹੀ ਜੇ ਹੈਗਾ ਦੱਸੋ।
ਨਹੀਂ ਹੈਗਾ
ਹੈ ਹੀ ਨਹੀਂ, ਹੈ ਹੀ ਨਹੀਂ ਬਾਬਾ, ਕੱਖ ਦਾ ਗ੍ਰਾਮ।
ਫੇਰ ਤੁਸੀਂ ਕਹਿੰਦੇ ਇਹ ਤਾਂ ਬੱਦਲ ਪਿਆ ਦਿਖਾ, ਮੈਂ ਕਹਿੰਦਾ ਫੇਰ ਤਾਂ ਮਾੜੀਆਂ ਕਿਸਮਤ ਵਾਲੀਆਂ ਜਿਹਨਾਂ ਤੇ ਮੀਂਹ ਨਹੀਂ ਪਿਆ। ਮਾੜੀ ਕਿਸਮਤ ਇਹਨਾਂ ਦੀ ਜੇ ਮੀਂਹ ਨਹੀਂ ਪਿਆ ਇਹਨਾਂ ਦਾ।
ਯਾਰ ਬੂਟੇ ਦੇ ਕੇ ਹਿਸਾਬ ਨਾਲ ਦਿਓ ਯਾਰ, ਨਵੇੜੋ ਗੱਲ।
ਯਾਰ, ਹਿਸਾਬ ਹੁਣ ਦੱਸਤਾ, ਇਹ ਦੱਸਣ।
ਬਾਬਾ ਜੀ ਬਾਹਰ ਕੋਈ ਛੱਟ। ਪੈਸੇ ਕਿੱਥੇ ਲਿਆ ਕੀ ਤੇਰੇ?
ਪੈਸੇ ਮੇਰੇ ਜੇਬ ਮੇਰੇ ਕੋਈ ਨਾ ਬਾਬਾ, ਦੱਸੇ ਤਾਂ ਸੀ।
ਫੜਾ ਬਾਬੇ ਨੂੰ ਫਿਰ। ਫੜਾ ਫਿਰ।
ਸਾਈ ਕਿੱਥੇ ਆ?
ਸਾਈ ਦਾ ਫੜਾ ਰਾ।
ਮੈਂ ਪੈਸਾ 6000 ਲੈ ਫੜ।
ਚੱਲ ਰਾਜੂ
6 ਨੂੰ ਨਹੀਂ ਬਣਦੀਆਂ, 7000 ਨੂੰ ਦੇ ਬਈ ਪੱਠਾਂ।
ਨਹੀਂ
ਫੜਾ ਸਾਈ ਉਹਨੂੰ।
ਆ ਚੱਕ ਸਾਈ।
ਉਹ ਰਾਜੂ, 10 ਨੂੰ ਵੀ ਨਹੀਂ ਬਣਨੀਆਂ,
ਲੈ ਫੜਾ ਦੇ। ਆਪਾਂ ਦੂਜੀ ਗੱਲ ਹੀ ਨਹੀਂ ਕਰਨੀ,
10 ਨੂੰ ਵੀ ਨਹੀਂ ਬਣਨੀਆਂ
ਓਏ
ਦੂਜੀ ਗੱਲ ਨਹੀਂ ਕਰਨੀ, ਬਸ
ਯਾਰ।
ਖਰਚਾ ਯਾਰ,
ਦੂਜੀ ਗੱਲ ਹੀ ਨਹੀਂ ਕਰਨੀ ਆਪਾਂ ਨੇ।
ਹਾਂ
10 ਵਾਲੇ ਨੂੰ ਦੇ ਲਿਆ ਉਹਨੂੰ।
ਅੱਛਾ ਬੱਗਾ ਰੌਲਾ ਪੈ ਗਿਆ।
ਤੂੰ ਜਾਣਨਾ ਫੇਰ ਨਾ ਕਹੀਂ ਵੀ ਵੇਖੀਆਂ।
ਹਾਂ, ਮੈਂ ਚੱਲਣਾ ਬਸ। ਤੈਨੇ ਸੱਤ ਨੂੰ ਕਹਿ ਤਾ।
ਆ ਫੜ, ਆ ਫੜ,
ਹਾਂ, ਖਰਚਾ 2 ਮਿੰਟ
ਬੋਲੋ ਬਾਬਾ, ਦੱਸ ਦੋ।
ਫੜ ਲੈ ਕਾਲਿਆ ਸਾਈ। ਇਹ ਤੈਨੂੰ ਮੈਂ ਦੱਸ ਦੇਣਾ, ਮੌਕਾ ਆਉਂਦਾ, ਫੜ ਲੈ।
ਫੜਦਾ ਲੈ ਇਹਨਾਂ ਚ
ਆ ਫੜ ਲਈ, ਲੈ ਫੜ ਲਈ।
7500 ਨੂੰ ਤੜਾ ਹੋ ਗਿਆ, ਬੋਲ।
ਯਾਰ।
ਬਾਬਾ ਤੈਨੇ ਕਰਤੀ, ਮੈਂ ਮੋੜਦਾ ਨਹੀਂ,
10 ਨੂੰ ਵੀ ਨਹੀਂ ਹੋਣਾ ਬਾਬਾ,
ਸਹੀ ਹੈ ਗੱਲ।
7500 ਨੂੰ ਉਹ
ਮੋੜਦਾ ਨਹੀਂ
ਬਾਹਰ ਨਹੀਂ ਹੋਣਾ, ਨਹੀਂ
ਤੇਰੀ ਖੁਸ਼ੀ ਆ, ਨਹੀਂ ਹੋਣਾ ਉਹ ਤੇਰੀ ਖੁਸ਼ੀ ਆ।
ਬਸ।
ਹੋਣਾ ਹੀ ਨਹੀਂ।
8000 ਨੂੰ ਚੱਕ ਬਈ।
ਨਹੀਂ ਨਹੀਂ ਚਾ
ਚੱਕ ਬਈ ਤੂੰ ਜਾ। ਆਓ ਜੀ, ਹੋਰ ਖਾੜੇ ਚ ਕੋਈ
ਆ ਲਓ ਜੀ।
ਮਿੱਤਰੋ, ਮੈਦਾਨ ਚ ਮਿੱਤਰੋ।
ਉਹ ਬਣੀ ਰਹਿਣ ਦੇ ਵੀਡੀਓ ਨੂੰ ਐ।
ਨਹੀਂ ਨਹੀਂ, ਤੂੰ ਹੁਣ ਲੈ, ਹੁਣ ਕੀ ਲੈਣੀ ਆ, ਲਓ।
ਲਓ ਜੀ, ਤੁਸੀਂ ਮਰ ਜਾ ਇੱਧਰਲੇ ਪਾਸੇ ਹੋ ਜਾਓ।
ਲਓ ਕੋਈ ਨਹੀਂ।
ਨਾ ਭਾਈ, ਲੈਣ ਤਾਂ ਜਿਹੜੇ ਮਰਜ਼ੀ ਲੈ।
ਆ ਜਾਓ ਜੀ, ਜੇ ਕੋਈ ਹੋਰ ਆਸ਼ਕ ਹੈ ਕੋਈ ਪੱਠਾਂ ਦਾ।
ਉਹ ਦੇ, ਉਹ ਪਿੱਛੇ ਉਹਦੇ ਤੇਰਾ ਹੱਥ ਫੜਦਾ।
8-8000 ਨੂੰ ਦੇਖ ਲੈ ਮੁੰਡਿਆ।
ਕਿਹੜਾ ਫੜਦਾ?
ਨਹੀਂ
ਤੁਹਾਡੇ।
ਬਸ ਬਾਈ।
ਉਹ ਮਰਜ਼ੀ ਹੁਣ ਇਹਨਾਂ ਦੀ।
ਬਸ ਬਸ।
ਹੈਲੋ, ਹਾਂਜੀ।
ਪੱਟੀ ਕਿੱਥੇ ਆ?
ਆ ਵੀ ਵਿੱਚ
ਓਏ ਜਾ ਪਰ।